ਇੱਧਰ ਆ।
ਮੈਂ ਜਾਣਾ ਨਹੀਂ ਆ, ਜਿਮ ਨਹੀਂ ਜਾਣਾ।
ਨਹੀਂ ਜਾਣਾ? ਆ ਜਾ, ਕਿੱਥੇ ਚੱਲੇ ਆ? ਆਵੇ ਚਾਚੂ ਦੇ ਨਾਲ ਤਿਆਰ ਹੋ ਕੇ ਬਹਿ ਗਈ ਆ। ਭੈਣੇ, ਕਿੱਥੇ ਚੱਲੀ ਆ?
ਜਿਮ।
ਜਿਮ ਉੱਥੇ ਜਾ ਕੇ ਕਰੇਂਗੀ ਰਾਤ ਤੱਕ?
ਰਾਤ ਤੱਕ।
ਰਾਤ ਤੱਕ ਮੁੜ ਕੇ ਬੋਰ ਹੁੰਦੀ ਫਿਰਨਾ ਤੂੰ ਰਾਤ ਤੱਕ। ਉਹਨੇ ਕਿੰਨੇ ਵਜੇ ਆਉਣਾ ਹੁੰਦਾ ਘਰ? ਸਾਢੇ ਦਸ ਵਜੇ।
ਇਸ ਰਾਤ।
ਬੈਠੀ ਰਹੇਂਗੀ ਉਹਨਾਂ ਚਿਰ? ਹਾਂ। ਤੇ
ਨਹੀਂ ਤਾਂ ਬਸ ਖੇਡਣ ਲੱਗ ਗਈ।
ਨਾਲ ਖਾਣ ਨੂੰ ਕੀ ਕੁਛ ਲੈ ਕੇ ਚੱਲੀ ਆ?
ਫੁੱਲੀਆਂ।
ਹੂੰ, ਫੁੱਲ।
ਜਫਲੀਆਂ।
ਹਾਂ।
ਸੇਵੀਆਂ ਤੇ ਬਿਸਕਿਟ।
ਹਾਂ। ਬਿਸਕਿਟ ਨਾਲ ਵਿੱਚ ਚਿਪਸ ਵੀ ਪਾਈ ਆ? ਨਹੀਂ? ਅੱਛਾ, ਤੇ ਬਾਕੀ ਹੋਰ ਜੋ ਦਾਅ ਲੱਗ ਗਿਆ ਉੱਥੇ ਵੀ ਖਾਣ ਨੂੰ ਹਨਾ ਵੱਖਰਾ ਉਹ ਹੋਰ ਹਨਾ। ਮੋਟਰਸਾਈਕਲ ਤੇ ਚੱਲੇ ਜਿਮ। ਸਕੂਟਰੀ ਇੱਥੇ ਰਹਿ ਗਈ ਕਿ ਸਾਈਡ ਤੇ ਕਰਨੀ ਆ?
ਯਾਰ, ਮੈਂ ਇੱਥੇ ਇੱਥੇ ਕਰ ਲੈਂਦਾ।
ਹੁਣ ਡਰਾਇੰਗ ਨਾਲ ਲੈ ਕੇ ਚੱਲੀ ਆ? ਪਰੀ ਨਾਲ ਲੈ ਕੇ ਚੱਲੀ ਡਰਾਇੰਗ, ਕਿਉਂਕਿ ਉੱਥੇ ਇਹਨੇ ਬੋਰ ਹੋ ਜਾਣਾ ਮੁੜ ਕੇ, ਕੁਝ ਨਾ ਕੁਝ ਕਰਦੀ ਰਹੇਗੀ। ਪਰੀ ਬੈਠ ਗਈ ਮੋਟਰਸਾਈਕਲ ਤੇ। ਹਾਂਜੀ, ਧਿਆਨ ਨਾਲ ਬੈਠੀ। Okay, bye.